ਬਾਈਕ ਡਿੱਗ ਗਈ ਆਪਣੀ। ਪਹਿਲਾਂ ਬਾਈਕ ਨੂੰ ਖੜਾ ਕਰੀਏ। So hey guys, good morning, welcome back my video. I hope ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤਾਂ ਗਾਇਸ, ਅੱਜ ਆਪਾਂ ਗੱਲ ਕਰਾਂਗੇ ਵਿਊਜ਼ ਬਾਰੇ ਤੇ ਸਬਸਕ੍ਰਾਈਬਰ ਬਾਰੇ, ਤੇ ਦੋਨਾਂ ਚੀਜ਼ਾਂ ਬਾਰੇ ਗੱਲ ਕਰਾਂਗੇ ਵੀ ਦੋਨੇ ਚੀਜ਼ਾਂ ਕਿਉਂ ਨਹੀਂ ਵਧ ਰਹੀਆਂ, ਕਿਉਂਕਿ ਤੁਹਾਨੂੰ ਪਤਾ ਹੀ ਆਪਣੀਆਂ ਵੀ ਨਹੀਂ ਵਧ ਰਹੀਆਂ ਤੇ ਨਾ ਤਾਂ ਵਿਊਜ਼ ਵਧ ਰਹੇ ਨੇ, ਨਾ ਸਬਸਕ੍ਰਾਈਬਰ ਵਧ ਰਹੇ ਨੇਗੇ। ਦੋਨਾਂ 'ਚ ਹੀ ਪ੍ਰੋਬਲਮ ਆ ਰਹੀਆਂ ਨੇ ਆਪਾਂ ਨੂੰ। ਹੁਣ ਗੱਲ ਕਰਦੇ ਆਂ ਵੀ ਇਹੋ ਜਿਹਾ ਕੀ ਕਰਿਆ ਜਾਵੇ ਵੀ ਜਿਹੜਾ ਇਹ ਸਾਰਾ ਚੀਜ਼ਾਂ ਆਪਣੀਆਂ ਅਪ ਹੋ ਜਾਣ, ਵੀ ਮਤਲਬ ਇੱਕੋ ਲਖਤ ਸਾਰੇ ਚੀਜ਼ਾਂ ਵੱਧ ਜਾਣ ਤੇ ਆਪਣੇ ਸਬਸਕ੍ਰਾਈਬਰ ਵੀ ਵੱਧ ਜਾਣ ਤੇ ਵਿਊਜ਼ ਵੀ ਵੱਧ ਜਾਣ। ਤਾਂ ਗਾਇਸ, ਵਿਊਜ਼ ਲੈਣ ਦੇ ਲਈ ਮੈਂ ਇੱਕ ਬਹੁਤ ਕੁਝ ਕਰ ਸਕਦਾ, ਜਿਵੇਂ ਫੇਕ ਵਿਊ ਲੈਣ ਵਾਸਤੇ ਮੈਂ ਫੇਕ ਚੀਜ਼ਾਂ ਕਰ ਸਕਦਾ, ਜਿਵੇਂ ਕਿ ਇੱਕ ਮੈਂ ਵਧੀਆ ਜੀ ਬਾਈਕ ਲਿਆਵਾਂ, ਬਾਈਕ ਲਿਆ ਕੇ ਫਿਰ ਉਹਨੂੰ ਮੈਂ ਡੇਗਦਾ, ਸੜਕ ਤੇ ਡੇਗਦਾ ਜਾਂ ਕਿਤੇ ਵੀ ਡਿੱਗ ਜਾਂ ਆਪ ਨੂੰ, ਆਪਦੇ ਆਪ ਨੂੰ ਲੈ ਕੇ, ਤੇ ਫਿਰ ਕਹਾਂ ਮੈਂ ਕੰਟੈਂਟ ਕ੍ਰੀਏਟ ਕਰ ਲਾਂ। ਨੋ, ਆਪਾਂ ਫੇਕ ਚੀਜ਼ਾਂ ਨਹੀਂ ਕਰਨੀਆਂ। ਤੇ ਨੰਬਰ 2 ਤੇ ਜਾਂ ਫਿਰ ਕਿਸੇ ਕੁੜੀ ਨੂੰ ਆਪਣੀ ਵੀਡੀਓ ਦੇ ਵਿੱਚ ਲਿਆ ਕੇ ਉਹਨੂੰ ਕੋਈ ਵਧੀਆ ਜਿਹੀ ਫੋਟੋ ਖਿੱਚ ਕੇ ਲਾ ਦੀ ਥੰਬਨੇਲ ਤੇ, ਜਾਂ ਫਿਰ ਵਿਆਹ ਕਰ ਲਿਆ, ਜਾਂ ਫਿਰ ਬੱਚੇ ਕਰ ਲਏ, ਕੰਟੈਂਟ ਕ੍ਰੀਏਟ ਕਰ ਲਿਆ। ਐਵੇਂ ਦਾ ਕੁਝ ਨਹੀਂ ਕਰਨਾ ਆਪਾਂ ਨੇ। ਜਿੰਨਾ ਕੁ ਮੰਨ ਕੇ ਚੱਲੋ ਸਾਫ ਸੁਥਰਾ ਕੰਮ ਹੈ, ਉਹੀ ਦਿਖਾਣਾ ਹੈ ਆਪਾਂ ਨੇ। ਜੋ ਆਪਣੀ ਲਾਈਫ ਦੇ ਵਿੱਚ ਰੀਅਲ ਹੋ ਰਿਹਾ, ਸਿਰਫ ਆਪਾਂ ਨੇ ਤੁਹਾਨੂੰ ਉਹੀ ਦਿਖਾਣਾ ਹੈ, ਕਿਉਂਕਿ ਫੇਕ ਕੁਝ ਵੀ ਨਹੀਂ ਕਰਨਾ। ਜੇ ਆਪਾਂ ਸੂਰਜ ਦੇ ਨਾਲ ਚੱਲਦੇ ਚੱਲਦੇ ਗੱਲ ਕਰਦੇ ਹਾਂ, ਹਾਲਾਂਕਿ ਸੂਰਜ ਛਿਪ ਗਿਆ ਪਰ ਥੋੜਾ ਜਿਹਾ ਰਹਿ ਗਿਆ, ਬਸ ਬੱਦਲਾਂ ਦੇ ਓਲੇ ਲੁਕਿਆ ਰਹਿ ਗਿਆ। ਤੇ ਜਿਵੇਂ ਕਿ ਤੁਹਾਨੂੰ ਮੈਂ ਦੱਸਾਂ, ਇੱਕ ਥੰਬਨੇਲ ਬਣਾ ਕੇ ਦੱਸਦਾ ਕਿਵੇਂ ਬਣਾਉਂਦੇ ਨੇ, ਮਤਲਬ ਫੇਕ ਚੀਜ਼ਾਂ ਕਿਵੇਂ ਬਣਾਉਂਦੇ ਨੇ, ਆਪਾਂ ਉਵੇਂ ਬਣਾ ਕੇ ਦਿਖਾਉਂਦੇ ਹਾਂ। ਜਿਵੇਂ ਹੁਣ ਉਹ ਆਪਣੀ ਬਾਈਕ ਖੜੀ ਆ ਨਾ, ਆਪਾਂ ਬਾਈਕ ਦੇ ਕੋਲੇ ਚੱਲਦੇ ਆਂਗੇ, ਬਾਈਕ ਨੂੰ ਕਿਸੇ ਤਰੀਕੇ ਦੇ ਨਾਲ ਨਾ, ਜਿਵੇਂ ਹੁਣ ਆਹ ਬਾਈਕ ਹੈ, ਸਟੈਂਡ ਆਪਾਂ ਨੇ ਹਟਾਤਾ, ਬਾਈਕ ਡਿੱਗ ਗਈ ਆਪਣੀ। ਤਾਂ ਗਾਇਸ, ਜਾਣ ਕੇ ਮੈंने ਆਪਣੀ ਬਾਈਕ ਨੂੰ ਥੱਲੇ ਡੇਗਤਾ ਹਨਾ। ਹੁਣ ਇਸ ਚੀਜ਼ ਦਾ ਮੈਂ ਥੰਬਨੇਲ ਬਣਾ ਦੂੰਗਾ। ਤਾਂ ਬਾਈਕ ਨੂੰ ਖੜਾ ਕਰੀਏ ਐਵੇਂ ਵੀ ਆਪਾਂ ਡਿੱਗ ਗਏ, ਐਵੇਂ ਵੀਡੀਓ ਸ਼ੂਟ ਕਰ ਸਕਦੇ ਹਾਂ, ਪਰ ਆਪਾਂ ਨੇ ਐਵੇਂ ਦਾ ਕੁਝ ਵੀ ਨਹੀਂ ਕਰਨਾ। ਚਲੋ ਖੜਾ ਕਰਦੇ ਹਾਂ ਬਾਈਕ ਨੂੰ ਤੇ ਆਪ ਵੀ ਹੁੰਨੇ ਹੈਗੇ।
ਤਾਂ ਗਾਇਸ, ਜਦੋਂ ਨਾ ਮੈਨੇ ਬਾਈਕ ਨੂੰ ਨੀਚੇ ਪਾਇਆ ਸੀਗਾ, ਐਵੇਂ ਨੀਚੇ ਲਟਾਇਆ ਸੀ ਨਾ, ਪੈਟਰੋਲ ਦੀ ਸਮੈਲ ਆਉਣ ਲੱਗ ਗਈ ਪੈਟਰੋਲ 'ਚ, ਸ਼ਾਇਦ ਪੈਟਰੋਲ ਡੁੱਲ ਗਿਆ। ਤਾਂ ਗਾਇਸ ਦੇਖਿਆ ਸੋਨੇ, ਮੈਂ ਇਸ ਤਰੀਕੇ ਦੇ ਨਾਲ ਕੰਟੈਂਟ ਕ੍ਰੀਏਟ ਕਰ ਸਕਦਾ, ਪਰ ਆਪਾਂ ਨੇ ਫੇਕ ਨਹੀਂ ਕੁਝ ਵੀ ਕਰਨਾ ਗਾਇਸ, ਮੁੱਕਦੀ ਗੱਲ ਇਹ ਹੈ। ਤਾਂ ਗਾਇਸ ਆਪਣੀ ਲਾਈਫ ਦੇ ਵਿੱਚ ਜੋ ਵੀ ਰੀਅਲ ਹੋ ਰਿਹਾ ਸਿਰਫ ਆਪਾਂ ਉਹੀ ਅਪਲੋਡ ਕਰਾਂਗੇ। ਇਸ ਤੋਂ ਇਲਾਵਾ ਕੰਟੈਂਟ ਕ੍ਰੀਏਟ ਕਰਨ ਲਈ ਕੁਝ ਵੀ ਅਜਿਹਾ ਕੰਮ ਨਹੀਂ ਕਰਦੇ ਹੈਗੇ ਜਿਹਦੇ ਨਾਲ ਕਿ ਆਪਾਂ ਨੂੰ ਐ ਲੱਗੇ ਵੀ ਆਪਾਂ ਨੂੰ ਆਹ ਕੰਮ ਕਰ ਲੈਣਾ ਚਾਹੀਦਾ, ਆਹ ਕੰਮ। ਹਾਂ, ਇੱਕ ਟਾਈਮ ਆਉਂਦਾ ਜਦੋਂ ਪਤਾ ਕੀ ਹੁੰਦਾ, ਜਦੋਂ ਆਪਣਾ ਸਬਸਕ੍ਰਾਈਬਰ ਵੀ ਰੁਕ ਜਾਂਦੇ ਨੇਗੇ ਤੇ ਵਿਊ ਵੀ ਨਹੀਂ ਆਉਂਦੇ ਹੈਗੇ, ਕੋਈ ਨਾ ਕੋਈ ਇਹੋ ਜਿਹੀ ਹਰਕਤ ਕਰਦੇ ਨੇ ਜਿਹੜੀ ਕਿ ਆਪਾਂ ਨੂੰ ਕਰਨੀ ਨਹੀਂ ਚਾਹੀਦੀ ਸੀ। ਹਾਲਾਂਕਿ ਮੇਰੇ ਤੋਂ ਵੀ ਕਈ ਗਲਤੀਆਂ ਹੋਈਆਂ ਹੋਣੀਆਂ। ਹੁਣ ਤੋਂ ਬਾਅਦ ਆਪਾਂ ਨੇ ਇਹ ਚੀਜ਼ ਦਾ ਧਿਆਨ ਰੱਖਣਾ, ਆਪਾਂ ਨੇ ਸਾਫ਼ ਸੁਥਰੀ ਚੀਜ਼ ਤੁਹਾਨੂੰ ਦਿਖਾਣੀ ਹੈ, ਸਾਫ਼ ਸੁਥਰਾ ਹੀ ਕੰਮ ਕਰਨਾ। ਅੱਜ ਵੀ ਐਵੇਂ ਦੇ ਆ ਤੇ ਕੱਲ ਨੂੰ ਵੀ ਉਵੇਂ ਦੀ ਰਵਾਂਗੇ ਆਪਾਂ। ਮਤਲਬ ਵੀਡੀਓ ਨੂੰ ਅਪਗ੍ਰੇਡ ਜ਼ਰੂਰ ਕਰਾਂਗੇ ਵੀ ਮਤਲਬ ਕੁਛ ਨਾ ਕੁਛ ਨਵਾਂ ਜ਼ਰੂਰ ਕਰਿਆ ਕਰਾਂਗੇ, ਕੁਛ ਨਾ ਕੁਛ ਕ੍ਰੀਏਟਿਵ ਜ਼ਰੂਰ ਕਰਿਆ ਕਰਾਂਗੇ, ਪਰ ਗਲਤ ਰਸਤਾ ਕੋਈ ਵੀ ਨਹੀਂ ਚੁਣਦੇ ਹੈਗੇ ਜਿਹਦੇ ਕਰਕੇ ਆਪਾਂ ਨੂੰ ਵਿਊਜ਼ ਆਣ। ਜਿਵੇਂ ਹੁਣ ਆਪਣੇ ਘਰ ਦੇ ਨੇਗੇ, ਉਹਨਾਂ ਨੂੰ ਘਰ ਦੇ ਨੂੰ ਵੀ ਮੈਂ ਲਿਮਟ 'ਚ ਲੈ ਕੇ ਆਣਾ ਹੈਗਾ ਵੀਡੀਓ ਦੇ ਵਿੱਚ, ਜਿੰਨਾ ਕੁ ਚਾਹੀਦਾ ਬਸ ਓਨਾ ਕੁ ਲੈ ਕੇ ਆਣਾ, ਇਸ ਤੋਂ ਵੱਧ ਨਹੀਂ ਲੈ ਕੇ ਆਂਦਾ ਹੈਗਾ, ਜਿੰਨਾ ਕੁ ਜਾਇਜ਼ ਆ ਬਸ ਓਨਾ ਕੁ। ਹੁਣ ਆਪਾਂ ਗੱਲ ਕਰਦੇ ਹਾਂ ਇੱਕ ਹੋਰ, ਤੇ ਅੱਜ ਜਿੱਥੇ ਇਸ ਟਾਈਮ ਮੈਂ ਹੁਣ ਖੜਾ ਨਾ ਗਾ, ਤੇ ਇੱਥੇ ਨਾ ਇੱਕ ਜਾਮਣ ਦਾ ਪੇੜ ਆ, ਤੇ ਇੱਥੇ ਨਾ ਜਾਮਣਾਂ ਕਾਫੀ ਲੱਗ ਰਹੀਆਂ ਨੇਗੀਆਂ, ਆਪਾਂ ਜਾਮਣਾਂ ਖਾਣੀਆਂ ਨੇ ਹੁਣ। ਫਿਰ ਇਹ ਹੈ ਮਸਲਾ, ਇਹ ਹੈ ਵੀ ਜਾਮਣਾਂ ਨੂੰ ਲੈ ਕੇ ਕਿਵੇਂ ਆਈਏ, ਆਪਾਂ ਤੋੜੀਏ ਕਿਵੇਂ ਜਾਮਣਾਂ ਨੂੰ। ਇਹ ਹੈਗਾ ਜਾਮਣ ਦਾ ਪੇੜ। ਪੰਜਾਬ ਦੇ ਵਿੱਚ ਅਕਸਰ ਬਹੁਤ ਜ਼ਿਆਦਾ ਪੇੜ ਲੱਗੇ ਹੁੰਦੇ ਨੇ ਜਾਮਣਾਂ ਦੇ। ਆਹ ਦੇਖੋ ਬਾਈ, ਇਹ ਆਹ ਲੱਗ ਰਹੇ ਨੇ ਜਾਮਣਾਂ, ਐਵੇਂ ਦੀਆਂ ਜਾਮਣਾਂ ਹੁੰਦੀਆਂ ਨੇ ਗਾਇਸ, ਐਵੇਂ ਦੀਆਂ। ਇੱਕ ਜਾਮਣ ਤੋੜੀ ਆਪਾਂ ਨੇ ਗਰਮੀ ਗਰਮੀ ਹੋ ਕੇ, ਹੋਰ ਉੱਪਰ ਚੱਲਦੇ ਆ। ਇੱਕ ਹੋਰ ਲੱਭ ਗਈ ਆਪਾਂ ਨੂੰ। ਇੱਕ ਹੋਰ ਲੱਭ ਗਈ।
ਗਾਇਸ, ਜਾਮਣਾਂ ਦੇ ਕੋਲੇ ਆਪਾਂ ਪਹੁੰਚ ਹੀ ਗਏ। ਜਿਵੇਂ ਕਿ ਆ ਦੇਖੋ, ਆ ਲੱਗ ਰਹੀ ਹੈਗੀ, ਇਹਨੂੰ ਤੋੜ ਕੇ ਖਾਂਦੇ ਆ ਇੱਕ ਨੂੰ। ਇੱਕ ਜਾਮਣਾ ਹੈ, ਬਹੁਤ ਮੁਸ਼ਕਲ ਨਾਲ ਮਿਲੀ ਹੈਗਾ ਇਹ ਆ ਜਾਮਣਾ। ਤਾਂ ਗਾਇਸ, ਜਿਹੜੇ ਨੇੜੇ ਨੇੜੇ ਜੇ ਲੱਗ ਰਹੇ ਨੇ, ਸਿਰਫ ਆਪਾਂ ਉਹੀ ਖਾਣੀਆਂ ਨੇ, ਜ਼ਿਆਦਾ ਪੰਗਾ ਨਹੀਂ ਲੈਂਦੇ ਕਿਤੇ ਡਿੱਗ ਜਾਈਏ। ਵਾਹ, ਆਖਰਕਾਰ ਇੱਕ ਜਾਮਣ ਆਪਣੇ ਹੱਥ ਲੱਗ ਗਈ ਤੇ ਇਹਨੂੰ ਖਾਂਦੇ ਆ। ਵਾਓ। ਤਾਂ ਗਾਇਸ, ਮੈਨੇ ਤਾਂ ਜਾਮਣਾ ਖਾ ਲਈਆਂ ਜਿੰਨੀਆਂ ਖਾਣੀਆਂ ਤੀਆਂ। ਹੁਣ ਆਪਾਂ ਨੂੰ ਹੌਲੀ ਹੌਲੀ ਨੀਚੇ ਜਾਣਾ ਚਾਹੀਦਾ, ਕਿਤੇ ਇਹ ਨਾ ਹੋਵੇ ਵੀ ਥੱਲੇ ਡਿੱਗ ਜਾਈਏ, ਥੱਲੇ ਡਿੱਗ ਕੇ ਘਰੇ ਜਾਣਾ ਪਵੇ। ਕੱਚੀਆਂ ਜਾਮਣਾਂ ਇੰਨੀਆਂ ਜਿਹੀਆਂ ਹੁੰਦੀਆਂ ਨੇਗੀਆਂ, ਕੱਚੀਆਂ ਜਾਮਣਾਂ ਕਾਲੀਆਂ ਹੁੰਦੀਆਂ ਨੇਗੀਆਂ। ਚੱਲਦੇ ਆਂ ਜੀ ਨੀਚੇ ਹੁਣ। ਆਖਰਕਾਰ ਆਪਾਂ ਨੂੰ ਆਪਣੀ ਤੋੜੀ ਹੋਈ ਇੱਕ ਜਾਮਣ ਹੋਰ ਮਿਲ ਗਈ ਤੇ ਖਾ ਕੇ ਫਿਰ ਚੱਲਦੇ ਆਂ। ਤੇ ਚਲੋ ਬਈ, ਹੁਣ ਆਪਾਂ ਜਾਮਣ ਤੋਂ ਥੱਲੇ ਉਤਰ ਆਏ ਤੇ ਹੁਣ ਆਪਣਾ ਚੱਲਦੇ ਆਂਗੇ ਵਾਪਸ ਆਪਣੀ ਸ਼ਾਪ ਦੇ ਉੱਤੇ। ਤਾਂ ਗਾਇਸ, ਜਿਹੜੀਆਂ ਜ਼ਰੂਰੀ ਗੱਲਾਂ ਸੀ, ਆਪਾਂ ਨੇ ਜ਼ਰੂਰੀ ਗੱਲਾਂ ਵੀ ਕਰ ਲਈਆਂ ਤੇ ਨਾਲੋਂ ਨਾਲ ਆਪਾਂ ਨੇ ਜਾਮਣਾਂ ਤੋੜ ਕੇ ਵੀ ਖਾ ਲਈਆਂ। I hope ਤੁਹਾਨੂੰ ਗਾਇਸ ਵੀਡੀਓ ਵਧੀਆ ਲੱਗੀ ਹੋਊਗੀ। ਗਾਇਸ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਗਾਇਸ। ਤਾਂ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। Take care guys, bye bye guys.